ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਆਪਾਂ ਬੀਜੀਆਂ ਨੇ ਕਣਕ ਤੇ ਉਧਰ ਲੱਗ ਰਿਹਾ ਹੈਗਾ ਸੁਪਰ ਸੀਡਰ ਵਾਲਾ। ਉਹ ਬੇਰੀ ਵਾਲੀ ਪੱਟੀ ਦੀ ਆਈ ਨਹੀਂ ਬੱਤ ਹਜੇ, ਇਹ ਚ ਬੀਜੀ ਜਾਂਦਾ। ਇਹਦੀ ਬੱਤ ਆ ਗਈ ਸੀ, ਇਹਦੇ ਚਿੱਟਾ ਹੋ ਗਿਆ ਵਾਣ। ਸਹੀ ਸਫਾਈ ਆਈ ਜਾਂਦੀ ਹੈਗੀ, ਦਿਖਾਉਣਾ ਤੁਹਾਨੂੰ। ਕੇਰਾਂ ਮਾਰੇ ਤਾਂ ਇਹ ਜਿਹਾ ਬਣ ਗਿਆ ਸੀ ਤੇ ਦੂਜੇ ਗੇੜੇ ਸਫਾਈ ਵਧੀਆ ਆਈ ਜਾਂਦੀ। ਉਹ ਮੀਰ ਲਾਈ ਜਾਂਦਾ ਵੀਹ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਰਲਾ ਕੇ ਬੀਜਦੇ ਆ। ਵਾਹਣ ਤਾਂ ਚਿੱਟਾ ਹੋ ਗਿਆ ਉੱਤੋਂ, ਉੱਤੋਂ ਚਿੱਟਾ ਹੋ ਗਿਆ ਵਾਹਣ ਦਾ ਨਾ। ਇਹ ਅਠਾਰਾਂ ਟਰੈਕਟਰ ਵੀ ਨਹੀਂ ਸਟਾਰਟ ਹੁੰਦਾ, ਇਹਦਾ ਬੈਟਰੀ ਡਾਊਨ ਆ, ਪਤਾ ਨਹੀਂ ਉਹ 'ਚ ਚਾਰਜਰ ਵਾਲੇ 'ਚ ਰੌਲਾ ਗਾ, ਉਹ ਵੀ ਠੀਕ ਕਰਾਵਾਂਗੇ। ਦੇਖਦੇ ਹਾਂ ਕੋਲੇ ਜਾ ਕੇ ਕਿੰਨੀ ਕੁ ਸਫਾਈ ਆਉਂਦੀ ਆ। ਵੀ ਇਹ ਜਿਹਾ ਬਣੀ ਜਾਂਦਾ ਗਾ। ਇਧਰ ਆ ਪਰਾਲੀ ਵਾਲਾ, ਇਹ ਬੀਜਿਆ ਹੋਇਆ ਦੂਜੀ ਵਾਰ। ਸਫਾਈ ਤਾਂ ਬਹੁਤ ਆਈ ਜਾਂਦੀ ਆ, ਦੇਖੋ। ਬੀਜ ਦਾ ਵੀ ਠੀਕ ਆ ਬੰਦਾ, ਕਰਤਾਰ ਦਾ ਸੁਪਰ ਸੀਡਰ ਆ। ਵੱਟਾਂ ਇਕੱਠੀਆਂ ਹੀ ਪਾ ਦਾਂਗੇ। ਬੇਰੀ ਵਾਲੇ 'ਚ ਹਜੇ ਬੱਤ ਨਹੀਂ ਆਈ। ਟਾਇਰ ਖੋਲਦੇ ਆ ਉਧਰ ਦਾ ਟਰੈਕਟਰ ਦੇ, ਇੱਥੋਂ ਦੀ ਟਪਾ ਕੇ ਲਿਆਏ ਆ। ਵਾਹਵਾ ਗਿੱਲਾ ਪਿਆ ਹਜੇ ਤਾਂ ਇਹਦਾ। ਚਾਰ ਦਿਨ ਤਾਂ ਬੱਤ ਆਉਂਦੀ ਨਹੀਂ, ਵੱਧ ਭਾਵੇਂ ਦੀ ਲੱਗ ਜਾਣ, ਤਾਂ ਚਾਰ ਦਿਨ ਲੱਗ ਜਾਣਗੇ। ਕਿਉਂ ਇਹ 'ਚ ਕੰਪਿਊਟਰ ਨਹੀਂ ਲੱਗਿਆ ਸੀ, ਆਹ ਕਿੱਲੇ ਦਾ ਉੱਚਾ ਨੀਵਾਂ ਥਾਂ ਸੀ, ਤਾਂ ਕਰਕੇ ਇਹਦੀ ਵੱਟ ਅੱਗੇ ਪਿੱਛੇ ਜਾਈਏ, ਪਾਣੀ ਖੜਾ ਸੀ ਨੀਵੇਂ ਥਾਂ 'ਚ। ਤੇ ਉਹ ਪਰਾਂ ਇਹਦੇ ਨਾਲ ਪਹਿਲਾਂ ਆਜੂ ਇੱਕ ਦਿਨ, ਪਰ ਬੀਜਾਂ ਇਕੱਠਾ ਹੀ। ਆਹ ਇੱਥੇ ਤਾਂ ਪੈਰ ਖੋਲਦੇ ਨੀਵੇਂ ਥਾਂ 'ਚ। ਮਿਲਦੇ ਆ ਫਿਰ, ਫਿਰ ਆ ਬੀਜੀਏ, ਦੇਖਦੇ ਹਾਂ ਕਿੰਨੀ ਕੁ ਬੀਜਦੇ ਆ। ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ। ਐਤਕੀ ਬੇਰੀ ਦੇ ਫਲ ਬਹੁਤ ਲੱਗਿਆ ਗਾ। ਆ ਬੇਰ ਕੁਛ ਤਾਂ ਥੱਲੇ ਡਿੱਗੇ ਪਏ ਆ। ਉਹ ਵੀ ਇੱਥੇ ਤਾਂ ਹੀ ਆ ਗਏ, ਕਿੱਲਾ ਕੁ ਥਾਂ ਦਾ ਰਹਿ ਗਿਆ। ਸਾਡੀ ਡਿੱਗ ਵੀ ਡੋਲ ਨਹੀਂ ਨਹਿਰ 'ਚ, ਪਾਣੀ ਭਰਦੇ ਸੀ ਵਿੱਚ, ਹੁਣ ਕੱਢਦੇ ਆ ਠੰਡੇ ਪਾਣੀ 'ਚ।
ਖੜ ਜਾ ਉਮੀਦ, ਦਰਾਲੀ ਨਾਲ ਥੱਲੇ ਉਤਰ ਜੇਗਾ। ਆ ਗਈ ਓਏ, ਆ ਗਈ, ਆ ਗਈ, ਆ ਗਈ। ਨਿਕਲੇ ਨਿਕਲੇ ਨਿਕਲੇ। ਕੁੰਡੇ ਚ ਪਾਲਾ, ਕੁੰਡੇ ਚ, ਕੁੰਡੇ ਚ, ਕੁੰਡੇ ਚ। ਕੱਢ ਲਈ ਬਈ, ਕੱਢ ਲਈ। ਬੱਚ ਤਾਂ ਰਹਿ ਗਈ, ਨਹੀਂ ਵਿੱਚ ਵੜਨਾ ਪੈਂਦਾ।
ਪੂਰਾ ਵੀ ਨਾਕਾ ਲੱਗ ਜੇ।
ਲੋ ਵੀ ਕਣਕ ਬੀਜੀ ਗਈ ਆ ਪੱਟੀ ਤਾਂ ਰਹਿ ਗਈ ਆਹ, ਇਹਦੀ ਚਾਰ ਦਿਨਾਂ ਬਾਅਦ ਵੱਤ ਆਊਗੀ, ਫੇਰ ਬੀਜਾਂਗੇ। ਹੁਣ ਕੱਢਦੇ ਆ ਖੂੰਜੇ ਖਾਂਜੇ ਤੇ ਆ ਖਾਲਟਿਆ ਜਿਹੜਾ ਲੋਟ ਕਰਦੇ ਆ ਤੇ ਖੂੰਜੇ ਕੱਢਦੇ ਆ, ਦੋ ਹੀ ਖੂੰਜੇ, ਇੱਕ ਉਹ ਤੇ ਇੱਕ ਆ ਪਰਲਾ। ਦੋ ਚੁੰਡ ਜੀ ਵਾਲਾ ਤਾਂ ਨਿਕਲ ਗਿਆ ਖੂੰਜਾ ਉਧਰ ਪਾਰ। ਦੇਖੋ ਵੀ ਇਹ ਜੀ ਸਫਾਈ ਆਉਂਦੀ ਆ। ਜੇ ਐਤਕੀ ਕਾਮਯਾਬ ਰਹੀ ਤਾਂ ਅਗਲੇ ਗੇੜੇ ਸੁਪਰ ਸੀਡਰ ਲਿਆਵਾਂਗੇ। ਟਰੈਕਟਰ ਉਧਰ ਖੜਾ। ਹੁਣ ਮੱਥੇ ਮੁੱਥੇ ਗੁੱਡ ਕੇ ਤੇ ਇਹਦੇ ਚਾਰ ਚੁਫੇਰੇ ਵੱਟਾਂ ਕੱਢਦੇ ਆ, ਫਿਰ ਇਹ ਬੀਜਣ ਵਾਲੇ ਦਿਨ ਸੌਖਾ ਹੋ ਜੂ। ਤੇ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਅੱਜ ਬੀਜਦੇ ਆ ਆਪਾਂ ਜਗੀਏ ਦੀ ਕਣਕ, ਸੁੱਕੇ 'ਚ ਬੀਜੀ ਜਾਂਦੇ ਆ। ਜਗੀਆ ਫਿਰਦਾ ਅੱਗੇ, ਫਾਰਮ ਟਰੈਕ ਨਾਲ ਬੀਜੀ ਜਾਂਦੇ ਆ ਜਗੀਏ ਦੀ ਕਣਕ। ਸੁੱਕੇ 'ਚ ਬਿਜਾਈ ਕਰੀ ਜਾਂਦੇ ਹੈਗੇ। ਮਿਲਦੇ ਆ ਕਣਕ ਬੀਜ ਕੇ। ਲਓ ਵੀ ਇੱਧਰਲੀ ਪੱਟੀ 'ਚ ਬੀਜਣ ਲੱਗ ਗਏ, ਪਰਲੀ ਬੀਜਤੀ। ਜੱਗਾ ਸਰਪੰਚ ਬੈਠਾ ਇੱਧਰ, ਮੈਂਬਰ ਸਾਹਿਬ ਬੈਠੇ ਹੈਗੇ, ਬੀਜੀ ਜਾਂਦੇ ਆ। ਤੇ ਇੱਧਰਲੀ ਪੱਟੀ ਬੀਜਤੀ ਤੇ ਇਹ 'ਚ ਕਰਤੀ ਚਾਲੂ, ਤੇ ਉਧਰ ਤੇਲੂ ਲਾਈ ਜਾਂਦਾ ਸੁਹਾਗਾ। ਤੇਲੂ ਵੀ ਅੱਜ ਲੋਟ ਆ ਗਿਆ ਵਧੀਆ ਹੁਣ। ਬੀਜ ਦਾ ਭਰਤਾ ਟਾਪਾ ਤੇ ਅਸੀਂ ਨੱਕ ਦੀ ਸੇਧ ਓੜੇ ਕੱਢਦੇ ਹੁੰਦੇ ਆ। ਤੇ ਆਹ ਪੱਟੀ ਵੀ ਬੀਜਤੀ ਸੁੱਕੇ ਵਾਲੀ। ਹੁਣ ਚੱਲਦੇ ਆਂਗੇ ਉਧਰ ਗਿੱਲੇ ਵਾਲੇ 'ਚ, ਰੌਣੀ ਲੱਗੀ ਜਿਹੜੀ ਆਹ ਸਾਰਿਆਂ ਨਾਲੋਂ ਮਗਰੋਂ ਬੀਜਾਂਗੇ ਜੀ। ਟਰੈਕਟਰ ਲਈ ਜਾਂਦਾ ਜਗੀਆ। ਪਹਿਲਾਂ ਉਹ ਖੁੰਝ ਜੀ ਬੀਜ ਕੇ ਆਉਣੇ ਪਰਾਂ, ਜਿੱਧਰ ਸੁਹਾਗਾ ਲੱਗੀ ਜਾਂਦਾ। ਚੱਲਦੇ ਆ ਆਪਾਂ ਉਧਰ ਲੈ ਕੇ ਟਰੈਕਟਰ। ਉੱਥੋਂ ਦੀ ਟਪਾਈਏ। ਇਹਦੇ ਨਾਲ ਬੀਜਦੇ ਆ। ਪਹਿਲੇ ਗੇੜੇ ਤਾਂ ਪੰਜ ਛੇ ਗੇੜੇ ਦਾ ਹਿਸਾਬ ਨਹੀਂ ਆਇਆ ਇਹਦਾ, ਕਿਉਂ ਆਪਦੇ ਟਰੈਕਟਰ ਦਾ ਹਿਸਾਬ ਹੁੰਦਾ ਬੰਦੇ ਨੂੰ, ਤੇ ਹਿਸਾਬ ਨਹੀਂ ਆਇਆ ਇਹਦਾ ਪਹਿਲੇ ਗੇੜੇ ਦਾ। ਲਿਫਟ ਵੀ ਪੂਰੀ ਚੱਕਤੀ ਤੇ ਕਦੇ ਲੱਗੇ ਵੀ ਨਾ।
ਹਾਲ ਨਾ ਨਾ ਲੱਗੇ ਕਦੇ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਤੇਲੂ ਲਾਈ ਜਾਂਦਾ ਸੁਹਾਗਾ। ਅਮਰਜੀਤ ਲੈਣ ਗਿਆ ਜੌਮੀ ਦਾ ਬੀ। ਲਓ ਵੀ ਉਹ ਬੀਜ ਕੇ ਤੇ ਫੇਰ ਮਿਲਦੇ ਆ ਆਪਾਂ, ਚੱਲਦੇ ਆ ਉਧਰ, ਬਾਅਦ ਚ ਮਿਲਦੇ ਆ ਬੀਜ ਕੇ। ਕਰਾਂ ਇਹਦੀਆਂ ਘੋਣੀਆਂ ਵੀ ਸੈੱਟ ਕਰਨੀਆਂ ਪੈਣਗੀਆਂ, ਸੁੱਕੇ ਚ ਬੀਜਿਆ ਸੀਗਾ। ਤੇ ਚੱਲਦੇ ਆ ਉਧਰ।